ਉਹ ਤੈਨੂੰ ਤਾਂ ਮੈਂ ਦਰਾਂਗਲੇ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਨੇ ਬਣਨ ਵਾਲੇ ਚਾਂਸ ਹੀ ਨਹੀਂ।
ਜੁੱਤੀਆਂ ਵੱਜਣ ਵਾਲੀਆਂ ਹੈਗੀਆਂ ਹੁਣ ਕੋਣ
ਪੰਜਾਹ ਪੰਜਾਹ ਹਜ਼ਾਰ ਰੁਪਇਆ ਗਰਾਈ
ਇਹ ਹੁਣੇ ਤੂੰ ਨਾਲ ਆਪਣੇ ਗਨਮੈਨ ਹੈਗਾ ਤੇਰੇ ਹੁਣੇ ਬਾਂਹ
ਇਹਦੀਆਂ ਪਾਈ ਦੀਆਂ ਨਾ ਭੈਣ ਦੀ ਲੰਨ ਦੇ ਦੇਣਾ ਹੀ ਇਹਦੀ
ਗਰਾਈ ਕਰਨ ਦਿਆ।
ਭਾਜੀ ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ
ਕਰਨ ਦੇ ਜਦੋਂ ਅਫਸਰ ਕਰਨ ਦੇ ਨਾ ਫਿਰ
ਠੀਕ ਹੈ ਜੀ। ਭਾਜੀ ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸੀਅਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ, ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ। ਠੀਕ ਹੈ ਜੀ, ਸਾਡੀ ਸਰਕਾਰ ਸੁੱਤੀ ਦੀ ਆ।
ਰੱਜੇ ਦਾ ਇਹਦਾ ਮੁਲਾਜ਼ਾ ਕਰਾ ਲਓ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸੀਅਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ, ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ ਮੈਂ, ਕੋਈ ਕੱਖ ਨਹੀਂ ਕਰਨ ਦਿਆਂਗਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ। ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਚਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ, ਮੈਨੂੰ ਕਹਿੰਦਾ ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸੀਅਨ ਨੂੰ ਜਾ ਕੇ, ਮੇਰੇ ਕੋਲ ਰਿਕਾਰਡਿੰਗ ਪਈ ਭਾਜੀ, ਮੈਨੂੰ ਕਹਿੰਦਾ ਐਕਸੀਅਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਮਾਲ ਨਹੀਂ ਡੱਕੇਗਾ, ਤੇ ਸਿਰਫ ਤੂੰ ਕੱਲਾ ਪੰਜਾਹ ਹਜ਼ਾਰ ਉੱਧਰ ਦੇ, ਵੀਹ ਹਜ਼ਾਰ ਮੇਰਾ ਘਰ ਮਹੀਨੇ ਦਾ।
ਭਾਜੀ ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ। ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ। ਠੀਕ ਹੈ ਜੀ। ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਹੱਥ ਵੀ ਸੱਚੀ ਗੱਲ ਆ ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹੋਂ ਇੰਨੀ ਗੱਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ।
ਮੇਰੇ ਟਰੈਕਟਰ ਦੀਆਂ ਚਾਬੀਆਂ ਕਰੀਆਂ ਲਾਊਡ ਆ।
ਭਾਜੀ ਮੈਨੂੰ ਪਤਾ ਕਹਿੰਦਾ ਤੂੰ ਕਹਿੰਦਾ ਗੈਂਗਸਟਰ ਆ, ਰਾਹ 'ਚ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਛ ਵੀ ਕਰ ਸਕਦੇ ਹਾਂ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਬਣਾਓ ਗੱਡੀ ਲੈ ਕੇ ਜਾਣਾ।
ਹਾਂਜੀ, ਕੀ ਹਾਲ ਆ? ਇਹ ਅੰਗਰੇਜ਼ ਸਿੰਘ ਵਾਲਾ ਵਾਲਾ ਐਮਐਲਏ ਉਹਦੇ ਓਏ ਗਰਾਈ ਮੰਗਣ ਦਾ ਪੈਸੇ ਚਾਹੀਦੇ।
ਅੱਗੇ ਵਿਚਾਰਾ ਉਹ ਕਰਨ ਦੇ ਬੰਦੇ
ਅੰਗਰੇਜ਼ ਸਿੰਘ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ, ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਜੋ।
ਆਹ ਮਿਲਣਾ ਮਿਲਣਾ। ਅੱਛਾ, ਉਹ ਫਿਰ ਲੇਟ ਆਏ ਤੁਸੀਂ ਹਨਾ? ਉਹ ਆਹੋ, ਇੱਕ ਉਹ ਐਮਐਲਏ ਬਾਰੇ ਤਸਦੀਕ ਕੀਤਾ ਸਾਰੇ ਮਹੱਲਿਆਂ 'ਚ, ਉਹ ਤੇ ਭੈਣ ਭਿੰਡੀ ਸਾਦੀਆਂ ਦੇ ਦੋਸਤ ਪਰ ਲੜਾਈ ਹੋਈ ਸੀ ਤੇ ਫਿਰ ਗੁਰਨਾਮ ਕਹਿੰਦਾ ਉਹ ਰਾਜੀਨਾਮਾ ਵੀ ਕਰ ਗਏ ਸੀ।
ਵੇਟ ਕਰੋ, ਵੇਟ।
ਆਹੋ, ਉਹਦੀ ਰਫਟ ਪਾ।
ਕੀ ਗੱਲ ਕੀ ਹੋਈ?
ਗੱਲ ਪਤਾ ਕੀ, ਅਦਰ ਮੈਂ ਗੱਲ ਦੱਸਦਾ ਤੈਨੂੰ।